ਮੇਰਾ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ ਮਾਏ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ ਮਾਏ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ ਰੰਗ ਦੇ ਰੰਗ।
ਧੰਨਵਾਦ ਹੈ ਮੀਡੀਆ ਵਾਲੇ ਵੀਰਾਂ ਦਾ, ਭਗਤੇ ਦੀ ਸਾਰੀ ਪ੍ਰੈਸ ਆਈ ਹੈ ਤੇ ਰਜਿੰਦਰ ਬਰਾੜ ਜੀ ਤਾਂ ਸਾਰਾ ਸਮਾਂ ਇਸ ਪੰਡਾਲ ਦੇ ਵਿੱਚ ਹਾਜ਼ਰ ਹੈ। ਇਸੇ ਤਰ੍ਹਾਂ ਧੰਨਵਾਦ ਹੈ ਲੰਗਰ ਕਮੇਟੀਆਂ ਦਾ, ਬਹੁਤ ਪਿੰਡਾਂ ਵਾਲਿਆਂ ਨੇ ਲੰਗਰ ਤਿਆਰ ਕਰਕੇ ਲਿਆਂਦਾ, ਪੱਕਿਆ ਪਕਾਇਆ। ਐਸੇ ਪਿੰਡ ਦੇ ਵਿੱਚੋਂ ਫੰਡ ਇਕੱਠਾ ਕੀਤਾ ਲਗਭਗ ਲੱਖ ਦੇ ਨੇੜੇ, ਉਹਨਾਂ ਸਭਨਾਂ ਦਾ ਧੰਨਵਾਦ ਹੈ। ਸੋ ਇਸੇ ਤਰ੍ਹਾਂ ਆਓ ਭਰਾਵੋ, ਆਪਾਂ ਇਕੱਠੇ ਹੋ ਕੇ ਲਹਿਰ ਨੂੰ ਅੱਗੇ ਵਧਾਈਏ। ਤੇ ਹੁਣ ਸਾਡੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਤੁਹਾਡੇ ਨਾਲ ਇਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਭੇਟ ਕਰਨਗੇ, ਵਿਚਾਰ ਸਾਂਝੇ ਕਰਨਗੇ। ਆਓ ਜੀ ਪ੍ਰਧਾਨ।
ਨਾ ਕਤਲ ਹੋਏ ਨਾ ਹੋਣਗੇ ਇਸ਼ਕ ਦੇ ਇਹ ਗੀਤ। ਅੱਥਰੂ ਗੈਸ ਦੇ ਗੋਲੇ ਡਿੱਗਦੇ ਸੀ, ਡਾਂਗਾਂ ਪੈਂਦੀਆਂ ਸੀ। ਐਸ ਰਾਹ ਤੇ ਗਏ ਨੇ ਮੇਰੇ ਸੱਤ ਸੱਤ, ਐਸ ਲੈਣ ਦੇ ਮਾਲਕ ਨੇ ਉਹ ਕਿ ਲੋਕਾਂ ਨੂੰ ਸਮਝ ਆਉਣੀ ਚਾਹੀਦੀ ਹੈ ਕਿ ਸਾਡੀਆਂ ਉਪਜਾਊ ਜ਼ਮੀਨਾਂ, ਸਾਡੇ ਬੱਚਿਆਂ ਦਾ ਰੁਜ਼ਗਾਰ, ਸਾਡੀਆਂ ਸਿਹਤ ਸੇਵਾਵਾਂ, ਸਾਡੀ ਵਿੱਦਿਆ, ਸਾਡੀਆਂ ਰੇਲਾਂ ਤੇ ਬੰਦਰਗਾਹਾਂ ਨੂੰ ਕੌਣ ਖਾਈ ਜਾਂਦਾ ਹੈ ਤੇ ਕਿਵੇਂ ਖਾ ਲੈਣੀਆਂ ਨੇ ਇਹ ਤੇ ਕਿਵੇਂ ਬਚਣਗੀਆਂ ਇਹ। ਐ ਰਾਹ ਦੇ ਪਾਂਧੀ ਸੀ ਸਾਡੇ ਇਹ ਸਾਥੀ। ਕਿਵੇਂ ਨਾ ਸਲਾਮ ਕਰੀਏ ਝੁੱਕ ਕੇ ਇਹਨਾਂ ਨੂੰ, ਕਿਵੇਂ ਨਾ ਯਾਦ ਆਊਗੀ ਹਰ ਮੋੜ ਤੇ। ਸਾਡੇ ਗੱਭਰੂ ਸਾਥੀ ਦੇ ਸੰਘ ਦੇ ਵਿੱਚ ਗੱਲ ਫਸ ਗਈ, ਕਿਉਂਕਿ ਯੁੱਧ ਸਾਥੀ ਨਾਲੋਂ ਗਏ ਨੇ। ਐਕਸੀਡੈਂਟ ਦੇ ਵਿੱਚ ਸੀ ਇਹ ਮੁੰਡਾ ਜਿਹਦਾ ਸੰਘ ਭਰਿਆ ਆ ਮਗਰੋਂ। ਦੇਖਿਆ ਇਹਨੇ ਬਿਲਕਦਿਆਂ ਨੂੰ, ਇਹ ਹਾਦਸਾ ਦੇਖਿਆ ਬਾਈ ਨੇ। ਠੀਕ ਹੈ, ਘਰ ਵਾਲੀ ਵੀ ਉਹਨਾਂ ਦੇ ਵਿੱਚ ਸੀ, ਪਰ ਕਹਿੰਦੇ ਤਾਂ ਹਾਂ ਸੀ ਕਿ ਸ਼ਹਾਦਤਾਂ ਤੋਂ ਬਾਅਦ ਜਿੱਥੇ ਸਾਡੀ ਜ਼ਿੰਦਗੀ ਲੱਗਦੀ ਹੈ, ਇੱਕ ਥਾਂ ਵਾਲੀ ਜ਼ਿੰਦਗੀ ਹੈ, ਪਰ ਸੀਨੇ ਸੜਦਾ ਪੈਂਦਾ ਨਾ ਜਦੋਂ ਕਿਸੇ ਸ਼ਹੀਦ ਹੋਏ ਸਾਥੀ ਦੇ ਬੱਚੇ ਭੁੱਬ ਮਾਰ ਕੇ ਕਹਿੰਦੇ ਨੇ ਕਿ ਪਾਪਾ ਕਦੋਂ ਆਊ। ਅਸੀਂ ਜਾਂਦੇ ਹਾਂ ਇਹਨਾਂ ਦਰਾਂ 'ਚ, ਜਾਂਦੇ ਹਾਂ ਇਹਨਾਂ ਘਰਾਂ ਦੇ ਵਿੱਚ ਆਪਣੇ ਪਰਿਵਾਰ ਦੇ ਬੱਚਿਆਂ ਨਾਲ ਦੁੱਖ ਸਾਂਝਾ ਕਰਨ ਦੀ ਖਾਤਰ। ਇੱਕ ਬੋਝਲ ਸਰੀਰ ਲੈ ਕੇ ਅੰਦਰ ਵੜਦੇ ਹਾਂ, ਕਿਉਂਕਿ ਚੇਤਨਾ ਦੇ ਪੱਧਰ ਦੇ ਸਵਾਲ ਹੁੰਦੇ ਨੇ। ਬਹੁਤ ਸਾਰਿਆਂ ਦੇ ਰਿਸ਼ਤੇਦਾਰ ਇਹੋ ਜਿਹੇ ਹੁੰਦੇ ਨੇ ਜਿਹੜੇ ਮੌਜ ਨਾਲ ਹੀ ਕਹਿ ਦਿੰਦੇ ਨੇ ਵੀ ਮਰਵਾ ਦੇ ਲਈ। ਸੀਨੇ ਤੇ ਹੱਥ ਧਰ ਕੇ ਦੇਖੋ ਕਿ ਆਪਦੇ ਬੱਚੇ ਨੂੰ, ਆਪਣੇ ਸਾਥੀ ਨੂੰ, ਆਪਣੇ ਬਰਾਬਰ ਦੇ ਨੂੰ ਕੋਈ ਲਾਸ਼ ਦੇ ਰੂਪ 'ਚ ਦੇਖ ਸਕਦਾ, ਚੱਕ ਸਕਦਾ? ਕੋਈ ਪਿਓ ਦਾ, ਪਿਓ ਵਰਗੀ ਉਮਰ ਦਾ ਜ਼ਿੰਮੇਵਾਰ ਆਪਣੇ ਨੌਜਵਾਨ ਸਾਥੀ ਦੀ ਮੋਢਿਆਂ ਤੇ ਲਾਸ਼ ਕੋਈ ਚੱਕ ਸਕਦਾ? ਆਸ ਕੋਠਾ ਗੁਰੂ ਦੇ ਜੰਪਲ ਮਾਸਟਰ ਬੂਟਾ ਸਿੰਘ, ਡਾਕਟਰ ਜਗਮੋਹਨ ਸਿੰਘ ਹੋਰਾਂ ਤੋਂ ਉਹਨਾਂ ਨੂੰ ਮਿਲੀ ਕਿ ਜ਼ਿੰਦਗੀ ਜਿਉਣ ਦਾ ਕੋਈ ਮਨੋਰਥ ਹੋਣਾ ਚਾਹੀਦਾ ਹੈ। ਜ਼ਿੰਦਗੀ ਸਰਪੰਚੀਆਂ ਹਾਸਲ ਕਰਨ ਦੀ ਖਾਤਰ ਨਹੀਂ, ਐਮਐਲਏ ਤੇ ਚੇਅਰਮੈਨੀਆਂ ਲੈਣ ਨੂੰ ਜ਼ਿੰਦਗੀ ਨਹੀਂ ਕਹਿੰਦੇ। ਇੱਥੇ ਸਰਕਾਰ ਬਦਲਣ ਨੂੰ ਕੋਈ ਜ਼ਿੰਦਗੀ ਨਹੀਂ ਕਿਹਾ ਜਾਂਦਾ। ਇਹਦੇ ਪਿੱਛੇ ਇੱਕ ਸਵਾਰਥ ਆ ਤੇ ਨਿਰਸਵਾਰਥ ਹੈ ਕਿ ਕੋਠਾ ਤੋਂ ਚੱਲੀ ਧੁੰਦ ਦੇ ਵਿੱਚ ਇੱਕ ਠੰਡੇ ਦਿਨ ਦੇ ਵਿੱਚ ਅੱਠ ਵਜੇ ਤੁਰੀ ਹੋਈ ਬੱਸ ਲੋਕਾਂ ਤੋਂ ਇਹ ਸਵਾਲ ਪੁੱਛਦੀ ਹੈ ਕਿ ਕਿਹੜੀ ਗੱਲ ਦੀ ਖਾਤਰ ਜਾ ਰਹੇ ਸੀ ਉਹ। ਜਦੋਂ ਅਸੀਂ ਆਪਣੀ ਨਜ਼ਰ ਨਾਲ ਦੇਖਦੇ ਹਾਂ, ਉਹਦੇ ਵਿੱਚ ਇੱਕੋ ਇੱਕ ਗੱਲ ਸੀ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸ਼ਹੀਦੀ।
ਤਿੰਨ ਜਿਹਨਾਂ ਦੇ ਵਿੱਚ ਭੈਣਾਂ ਨੇ, ਦੋ ਜਥੇਬੰਦੀਆਂ ਦੇ ਸੀਨੀਅਰ ਤੇ ਸਰਗਰਮ ਆਗੂ ਨੇ, ਇੱਕ ਸਮਾਜ ਤੇ ਸਵਾਲ ਕਰਦੇ ਨੇ, ਜਿਹੜਾ ਉਹ ਸਮਾਜ ਜਿਹੜਾ ਅਕਸਰ ਸੱਥਾਂ ਦੇ ਵਿੱਚ ਇੱਕ ਪ੍ਰਚਾਰ ਲੈ ਕੇ ਜਾਂਦਾ ਹੈ ਕਿ ਇੱਥੇ ਹਰ ਕੋਈ ਕਿਸੇ ਨਾਲ ਦਿੰਦੀ ਹੈ ਕਿ ਜਾਂ।
ਅੱਜ ਗਰਾਊਂਡ ਵੀ ਭਰ ਗਿਆ ਵੇਖੋ ਸਾਧਨਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਵੇਖੋ ਬੱਸਾਂ ਖੜੀਆਂ, ਟਿੱਪਰ, ਪਿਕਅਪ, ਬਲੈਰੋ, ਸਕਾਰ।